ਫਗਵਾੜਾ ਦੇ ਪਿੰਡ ਭੁਲਾਰਾਈ ਵਿਖੇ 37 ਸਾਲ ਦੇ ਨੌਜਵਾਨ ਦੀ ਭੇਤਭਰੀ ਹਾਲਤ ਵਿੱਚ ਮੌਤ ਹੋ ਗਈ। ਨੌਜਵਾਨ ਦਾ ਕਤਲ ਕੀਤਾ ਗਿਆ ਹੈ ਜਾਂ ਉਸ ਦੀ ਡਿੱਗਣ ਨਾਲ ਮੌਤ ਹੋਈ ਹੈ, ਇਹ ਹਜੇ ਭੇਤ ਹੀ ਬਣਿਆ ਹੋਇਆ ਹੈ। ਇਸ ਮਾਮਲੇ ਨੂੰ ਲੈ ਕੇ ਪੁਲਿਸ ਜਾਂਚ ਵਿੱਚ ਜੁਟ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਘਟਨਾ ਵਾਲੀ ਥਾਂ ਤੇ ਬਲੱਡ ਬਿਖਰਿਆ ਹੋਇਆ ਸੀ। ਚਿਹਰੇ ਅਤੇ ਪਿੱਠ ਤੇ ਗੰਭੀਰ ਸੱਟਾਂ ਕੁਝ ਹੋਰ ਹੀ ਬਿਆਨ ਕਰ ਰਹੀਆਂ ਹਨ। ਪੰਚ ਤੇਜ ਮੋਹਨ ਨੇ ਦੱਸਿਆ ਕਿ ਗੁਰਪ੍ਰੀਤ ਗੋਪਾ ਜੋ ਖੂਹ ਤੇ ਰਹਿੰਦਾ ਸੀ, ਜਦੋਂ ਅੱਜ ਪਿੰਡ ਦਾ ਨੌਜਵਾਨ ਖੂਹ ਵੱਲ ਨੂੰ ਗਿਆ ਤਾਂ ਉਸ ਨੇ ਗੁਰਪ੍ਰੀਤ ਦੀ ਹਾਲਤ ਦੇਖ ਕੇ ਪਿੰਡ ਫੋਨ ਕੀਤਾ। ਉਸ ਤੋਂ ਬਾਅਦ ਅਸੀਂ ਨੌਜਵਾਨ ਗੁਰਪ੍ਰੀਤ ਨੂੰ ਸਿਵਲ ਹਸਪਤਾਲ ਲਿਆਂਦਾ ਅਤੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਮਾਮਲੇ ਦੀ ਜਾਂਚ ਵਿੱਚ ਜੁਟ ਗਈ ਹੈ। ਦੇਖੋ ਕੀ ਜਾਣਕਾਰੀ ਦੇ ਰਹੇ ਹਨ ਪਿੰਡ ਭੁਲਾਰਾਈ ਦੇ ਪੰਚ ਤੇਜ ਮੋਹਨ। PHAGWARA EXPRESS NEWS LIVE ਤੋਂ ਵਿਨੋਦ ਸ਼ਰਮਾ ਦੇ ਨਾਲ ਹਰਨੇਕ ਸਿੰਘ ਦੀ ਰਿਪੋਰਟ।
ਤੇਜ ਮੋਹਨ ਸਿੰਘ ਜੀ, ਕਿਹੜੀ ਜਗ੍ਹਾ ਤੋਂ?
ਭੁੱਲਾਰਾਈ ਤੋਂ ਜੀ।
ਕੀ ਮਾਮਲਾ ਜਿਹੜਾ ਤੁਸੀਂ ਵਿਅਕਤੀ ਦੀ ਡੈਥ ਹੋਈ ਲੈ ਕੇ ਆਏ, ਕੀ ਗੱਲ ਹੈ ਸਾਰੀ ਸਾਹਮਣੇ?
ਇਹ ਸਾਡੇ ਪਿੰਡ ਦਾ ਗੁਰਪ੍ਰੀਤ ਸਿੰਘ ਗੋਪਾ ਸੀ ਕਹਿੰਦੇ ਇਹਨੂੰ, ਤੇ ਅੱਜ ਉਹ ਮੁੰਡਾ ਇੱਕ ਸ਼ਾਮ ਨੂੰ 3:30 4 ਵਜੇ ਖੂਹ ਤੋਂ ਤੂੜੀ ਲੈਣ ਗਿਆ ਤਾਂ ਉਹਨੇ ਦੇਖਿਆ ਵੀ ਉਹਨੂੰ ਲੱਗਾ ਕਿ ਸ਼ਾਇਦ ਬੇਹੋਸ਼ ਪਿਆ ਆ। ਉਹਨੇ ਪਿੰਡ ਹੋਰ ਦੇ ਇੱਕ ਦੋ ਬੰਦਿਆਂ ਨੂੰ ਫੋਨ ਕੀਤਾ ਤੇ ਅੰਕਲ ਸਾਡੇ ਖੜੇ, ਇਹਨਾਂ ਨੂੰ ਫੋਨ ਕੀਤਾ ਤੇ ਜਾ ਕੇ ਦੇਖਿਆ ਤੇ ਉਹ ਡੈਥ ਹੋ ਚੁੱਕੀ ਸੀਗੀ।
ਕੀ ਕੀ ਲੱਗਦਾ ਮੌਕੇ ਦੇ ਕਾਰਨ ਡੈਥ ਹੋਣ ਦਾ?
ਖੂਨ ਖਾਨ ਤਾਂ ਕਾਫੀ ਖਿਲਰਿਆ ਪਿਆ ਆ ਵੀ ਉਹਦੇ ਬਾਰੇ ਤਾਂ ਹੁਣ ਪੁਲਿਸ ਹੀ ਆਪਣੀ ਕਾਰਵਾਈ 'ਚ ਦੱਸੂਗੀ ਕੀ ਆ।
ਇਹ ਕੱਪੜਿਆਂ ਤੋਂ ਬਾਹਰ ਸਿੱਧੇ ਹੀ ਮੌਕੇ ਤੇ ਪਿਆ?
ਹਾਂਜੀ, ਮੌਕੇ ਤੇ ਇੱਦਾਂ ਹੀ ਪਿਆ ਸੀਗਾ, ਮੂੰਹ ਤੇ ਮੂੰਹ ਪਿਆ ਸੀਗਾ ਜੀ।
ਹਾਂ। ਇਹ ਉੱਪਰ ਪਹਿਲਾਂ ਛੱਤ ਤੇ ਰਹਿੰਦੇ ਸੀ, ਕੀ ਸੀ?
ਹਾਂਜੀ, ਪਹਿਲਾਂ ਇੱਥੇ ਘਰ ਤੇ ਡੇਰਾ ਇਹ ਇਹਨਾਂ ਦਾ।
ਅੱਛਾ ਜੀ।
ਇੱਥੇ ਰਹਿੰਦੇ ਸੀਗੇ।
ਅੱਛਾ।
ਤੇ ਹੁਣ ਮਤਲਬ ਛੋਟਾ ਇਹਦਾ ਬ੍ਰਦਰ ਆ, ਉਹ ਨਾਨਕੀ ਰਹਿੰਦਾ ਸੀ, ਇੱਥੇ ਇਕੱਲਾ ਹੀ ਰਹਿੰਦਾ ਸੀਗਾ।
ਅੱਛਾ ਜੀ।
ਹਾਂਜੀ।
ਨਹੀਂ, ਕੀ ਲੱਗਦਾ ਮੌਕੇ ਤੇ ਕੋਈ ਇਦਾਂ ਤਾਂ ਨਹੀਂ ਲੱਗਦਾ ਵੀ ਕੋਈ ਕਿਸੇ ਨੇ ਸੱਟ ਚੋਟ ਮਾਰੀ ਹੋਵੇ?
ਦੇਖਿਆ ਹੀ ਨਹੀਂ, ਦੇਖਿਆ
ਕਿਹਾ ਨਹੀਂ ਜਾ ਸਕਦਾ ਕਿਉਂਕਿ ਸਾਨੂੰ ਇਦਾਂ ਲੱਗਦਾ ਕੋਈ 2 ਦਿਨ ਪਹਿਲਾਂ ਦੀ ਕੋਈ ਜੋ ਵੀ ਇਨਸੀਡੈਂਸ ਹੈਗਾ, 2 ਦਿਨ ਪੁਰਾਣਾ ਲੱਗਦਾ ਸਾਨੂੰ ਆਪਣੇ ਅੰਦਾਜ਼ੇ ਮੁਤਾਬਕ, ਕਿਉਂਕਿ ਬਾਡੀ ਡਿਸਪੋਜ਼ ਹੋ ਰਹੀ ਆ, ਸਮੈਲ ਆ ਰਹੀ ਬਾਡੀ ਤੋਂ। ਇੱਕ ਦਿਨ ਦਾ ਤਾਂ ਹੋ ਨਹੀਂ ਸਕਦਾ, ਹੋ ਸਕਦਾ ਪਰਸੋਂ ਰਾਤ ਨੂੰ ਕੁਛ ਇਦਾਂ ਦਾ ਅਣਸੁਖਾਵਾ ਵੀ ਹੋ ਸਕਦਾ ਹੈ ਕੁਛ, ਇਹਦੇ ਬਾਰੇ ਕੁਛ ਕਹਿ ਨਹੀਂ ਸਕਦੇ ਅਸੀਂ ਵੀ ਕਿਸੇ ਨੇ ਕੁਛ ਕੀਤਾ ਜਾਂ ਆਪਣੇ ਆਪ ਡਿੱਗ ਕੇ ਹੋ ਗਿਆ।
ਦੇਖਿਆ ਨਹੀਂ।
ਤੇ ਪੁਲਿਸ ਨੇ ਕੀ ਕੋਈ ਕੀ ਕੀ
ਇਹ ਪੁਲਿਸ ਨੇ ਵੀ ਹਜੇ ਸਾਨੂੰ ਇਦਾਂ ਦੀ ਕੋਈ ਦੱਸਿਆ ਨਹੀਂ। ਉਹ ਕਹਿੰਦੇ ਵੀ ਅਸੀਂ ਆਪਣੀ ਕਾਰਵਾਈ ਕਰਦੇ ਹਾਂ, ਦੇਖਦੇ ਹਾਂ ਪੋਸਟਮਾਰਟਮ ਤੋਂ ਬਾਅਦ ਕੀ ਪਤਾ ਲੱਗਦਾ।
ਸਾਨੂੰ ਕਲੀਅਰ ਨਹੀਂ ਕੀਤਾ ਉਹਨਾਂ ਨੇ। ਕਾਰਵਾਈ ਕਰਨੀ ਆ।
ਪੁਲਿਸ ਨੇ ਇਹੀ ਗੱਲ ਕੀਤੀ।